ਗਾਇਸ, ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਅੱਜ ਮੈਂ ਬਣਾਉਣ ਲੱਗੀ ਹਾਂ ਸ਼ਿਮਲਾ ਮਿਰਚ ਵਾਲਾ ਪਾਸਤਾ। ਵਿੱਚ ਪਾਉਣਾ ਮੈਂ ਮੀਟ। ਆਹ ਸ਼ਿਮਲਾ ਮਿਰਚ ਤੇ ਇੱਕ ਪਿਆਜ਼, ਇਹ ਕਰੀਮ ਪਾਨਾ ਤੇ ਇਹ ਪੋਲੋ। ਪੋਲੋ ਮੁਰਗਾ ਹੀ, ਮੁਰਗਾ ਕਿ ਮੁਰਗੀ ਮੈਨੂੰ ਨਹੀਂ ਪਤਾ। ਗਾਇਸ, ਹੁਣ ਮੈਂ ਇਹਦੇ ਵਿੱਚ ਪਾਣੇ ਪਿਆਜ਼ ਤੇ ਲਸਣ। ਤੇਲ ਮੇਰਾ ਹੋ ਰਿਹਾ ਗਰਮ। ਤੇ ਆਹ ਵਾਲੀ ਮੈਂ ਮਿਰਚ ਪਾਣੀ ਹੈ, ਕਿਉਂਕਿ ਹਰੀ ਮਿਰਚ ਹੈ ਨਹੀਂ। ਗਾਇਸ, ਹੁਣ ਮੇਰਾ ਹੋ ਗਿਆ ਤੇਲ ਗਰਮ ਤੇ ਇਹਦੇ 'ਚ ਮੈਂ ਪਾਉਣ ਲੱਗੀ ਪਿਆਜ਼। ਥੋੜੇ ਜਿਹੇ ਪਿਆਜ਼ ਬਰਾਊਨ ਹੋ ਗਏ, ਉਸ ਤੋਂ ਬਾਅਦ ਅਸੀਂ ਸ਼ਿਮਲਾ ਮਿਰਚ ਪਾਣੀ ਹੈ। ਆਹ ਵਾਲਾ ਪਾਸਤਾ। ਗਾਇਸ, ਹੁਣ ਮੈਂ ਪਾਉਣ ਲੱਗੀ ਹਾਂ ਸ਼ਿਮਲਾ ਮਿਰਚ। ਬੰਦ ਹੋ ਗਈ। ਗਾਇਸ, ਆ ਮੇਰੇ ਹੋ ਰਹੀ ਹੈ ਹੁਣ ਸ਼ਿਮਲਾ ਮਿਰਚ ਤੇ ਇਹਦੇ ਵਿੱਚ ਮੈਂ ਪਾਣਾ ਮੀਟ। ਹੁਣ ਮੈਂ ਪਾਤਾ ਇਹਦੇ ਵਿੱਚ ਮੀਟ। ਹੁਣ ਮੈਂ ਇਹਦੇ 'ਚ ਪਾਤੀ ਕਰੀਮ ਤੇ ਹੁਣ ਮੈਂ ਇਹਨੂੰ ਕਰਨਾ ਗ੍ਰਾਈਂਡਰ। ਹਲਕਾ ਜਿਹਾ ਪਾਣੀ ਪਾ ਲਓ ਇਹਦੇ 'ਚ। ਦਈਂ ਬਲਜਿੰਦਰ, ਪਾਣੀ ਦਈਂ। ਪਾ ਦੇ ਥੋੜਾ ਜਿਹਾ, ਬਸ, ਬਸ, ਬਸ। ਥੋੜਾ ਜਿਹਾ ਰਿੱਝ ਲਿਆ ਤੇ ਪਾਣੀ ਪਾਣਾ ਇਹਦੇ 'ਚ ਬਸ। ਇਹਦੀ ਗ੍ਰੇਵੀ ਜਿਹੀ ਬਣ ਜਾਣੀ ਹੈ। ਥੋੜਾ ਜਿਹਾ ਮੈਂ ਪਾਉਂਦੀ ਹਾਂ ਹੁਣ ਲੂਣ ਪਾਉਣ ਲੱਗੀ ਹਾਂ। ਚਲੋ ਜੀ, ਇਹ ਹੋ ਰਿਹਾ ਪੋਲੋ। ਬਸ ਇਹਨੂੰ ਗ੍ਰਾਈਂਡਰ ਕਰਨਾ ਹੁਣ ਮੈਂ। ਆਹ ਹੁਣ ਮੈਂ ਗ੍ਰਾਈਂਡਰ ਕਰਨ ਲੱਗੀ ਹਾਂ। ਇਹਦੇ ਵਿੱਚ ਹੁਣ ਮੈਂ ਮੀਟ ਪਾਉਣ ਲੱਗੀ ਹਾਂ। ਮੀਟ ਨੂੰ ਅਸੀਂ ਪਹਿਲਾਂ ਅਲੱਗ ਕਰਨਾ। ਤੇ ਮੈਂ ਧਰਤਾ ਹੁਣ ਪਾਣੀ ਪਾਸਤੇ ਵਾਸਤੇ। ਆਹ ਵਾਲਾ ਮੈਂ ਪਾਸਤਾ ਬਣਾਉਣ ਲੱਗੀ ਹਾਂ। ਥੋੜਾ ਜਿਹਾ ਇਹਦੇ ਵਿੱਚ ਧਨੀਆ ਵਧੀਆ ਲੱਗਦਾ।
ਤੇ ਹੁਣ ਇਹ ਰਿੱਝ ਕੇ ਗ੍ਰੇਵੀ ਇਹਦੀ ਤਿਆਰ ਹੋ ਗਈ। ਤੁਸੀਂ ਐਂ ਵੀ ਖਾ ਸਕਦੇ ਆ ਰੋਟੀ ਰੂਟੀ ਨਾਲ, ਵਧੀਆ ਲੱਗਦਾ, ਪਰ ਮੀਟ ਥੋੜ੍ਹਾ ਜਿਹਾ ਜ਼ਿਆਦਾ ਪੈਣਾ ਇਹਦੇ ਵਿੱਚ। ਪਾਸਤੇ ਵਿੱਚ ਹਮੇਸ਼ਾ ਨੂਣ ਜ਼ਰੂਰ ਪਾਉਣਾ ਥੋੜ੍ਹਾ ਜਿਹਾ ਪਾਣੀ 'ਚ, ਜਦ ਪਾਣੀ ਰਿੱਝ ਪਿਆ। ਉਹ ਤੋਂ ਬਾਅਦ ਅਸੀਂ ਪਾਸਤਾ ਪਾਉਣਾ। ਇਹ ਤਿਤਲੀ ਵਾਲਾ ਪਾਸਤਾ। ਹਲਕਾ ਜਿਹਾ, ਥੋੜ੍ਹਾ ਜਿਹਾ ਇਹਦੇ 'ਚ ਜ਼ਰੂਰ ਤੇਲ ਪਾਓ ਪਾਸਤੇ 'ਚ। ਤੇ ਆਹ ਮੈਂ ਬਣਾ ਰੱਖੀ ਹੈ ਪੰਜੀਰੀ। ਇਹਦੇ ਵਿੱਚ ਛੋਲਿਆਂ ਦਾ ਆਟਾ ਤੇ ਦੂਜਾ ਸਿੰਪਲ ਆਟਾ ਤੇ ਸਾਰੇ ਕੁਛ ਡਰਾਈ ਫਰੂਟ ਬਣਾ ਕੇ, ਸੌਰੀ, ਗਰਮ ਕਰਕੇ, ਗ੍ਰਾਈਂਡਰ ਕਰਕੇ ਤੇ ਮੈਂ ਪਾਇਆ ਇਹਦੇ 'ਚ ਸਾਰਾ ਸਮਾਨ, ਮਖਾਣੇ। ਮੈਂ ਹੁਣ ਪਾਸਤਾ ਨਿਚੋੜ ਲਿਆ ਤੇ ਪਾਣੀ ਇਹਦੇ ਵਿੱਚੋਂ ਕੱਢਤਾ। ਇਹਦੇ 'ਚ ਹੁਣ ਮੈਂ ਪਾਣੀ ਗ੍ਰੇਵੀ। ਇਹ ਮੈਂ ਥੋੜ੍ਹਾ ਹੀ ਬਣਾਇਆ, ਕਿਉਂਕਿ ਮੈਂ ਤਾਂ ਖਾਣਾ ਨਹੀਂ ਹੈਗਾ, ਆਪਣੀ ਗੁੜੀਆ ਵਾਸਤੇ ਹੀ ਬਣਾਇਆ। ਤੇ ਇਹਦੇ ਵਿੱਚ ਥੋੜ੍ਹਾ ਪਾਉਂਗੀ ਹੁਣ ਮੈਂ ਫਰਮਾਜੋ। ਫਰਮਾਜੋ, ਇਟਾਲੀਅਨ 'ਚ ਫਰਮਾਜੋ ਕਹਿੰਦੇ ਆ, ਚੀਜ਼। ਗ੍ਰੇਵੀ ਆਪਣੀ ਦੇਖ ਕੇ ਪਾ ਲਓ ਜਿੰਨੀ ਤੁਹਾਨੂੰ ਚਾਹੀਦੀ ਹੈ। ਆਹ ਕੀਤੀ ਹੋਈ ਹੈ ਮੈਂ, ਗ੍ਰਾਈਂਡਰ ਕੀਤੀ ਹੋਈ ਹੈ ਫਰਮਾਜੋ ਚੀਜ਼। ਆਪਾਂ ਤਾਂ ਇੰਡੀਅਨ ਵਿੱਚ ਚੀਜ਼ ਕਹਿੰਦੇ ਆ, ਉਰੇ ਫਰਮਾਜੋ ਕਹਿੰਦੇ ਆ। ਤੇ ਇਹਦੇ ਵਿੱਚ ਹੁਣ ਮੈਂ ਇਹ ਪਾਉਣ ਲੱਗੀ ਹਾਂ। ਫਲੇਵਰ ਵਧੀਆ ਆ ਜਾਂਦਾ ਇਹਦੇ ਵਿੱਚ। ਉੱਪਰ ਵੀ ਤੁਸੀਂ ਪਾ ਸਕਦੇ ਆ। ਥੋੜ੍ਹਾ ਜਿਹਾ ਬਸ ਗਰਮ ਕਰਨਾ, ਜ਼ਿਆਦਾ ਹੀ ਨਹੀਂ। ਇਹ ਥੋੜ੍ਹੀ ਜਿਹੀ ਜਿਸ ਤਰ੍ਹਾਂ ਅਸੀਂ ਫਰਮਾਜੋ ਪਾਈ ਹੈ, ਚੀਜ਼ ਪਾਈ ਹੈ, ਮੈਲਟ ਹੋ ਜਾਏ। ਓਕੇ ਜੀ, ਆ ਮੇਰੀ ਪਲੇਟ ਹੋ ਗਈ ਤਿਆਰ। ਬਾਏ ਬਾਏ ਸਾਰਿਆਂ ਨੂੰ, ਤੇ ਘਰੇ ਬਣਾਇਓ ਤੇ ਮੈਨੂੰ ਕਮੈਂਟ 'ਚ ਦੱਸਿਓ ਜ਼ਰੂਰ। ਜੇ ਤੁਹਾਨੂੰ ਨਹੀਂ ਰੈਸਪੀ ਦੀ ਸਮਝ ਆਈ, ਇੱਕ ਵਾਰੀ ਫੇਰ ਮੈਨੂੰ ਮੈਸੇਜ ਕਰ ਦਿਓ ਤੇ ਮੈਂ ਅੱਛੀ ਤਰ੍ਹਾਂ ਤੁਹਾਨੂੰ ਸਮਝਾ ਦੂੰਗੀ। ਓਕੇ ਜੀ, ਸਾਰਿਆਂ ਨੂੰ ਬਾਏ ਬਾਏ। ਤੇ YouTube channel ਨੂੰ ਮੇਰੇ ਨੂੰ ਫੋਲੋ ਜ਼ਰੂਰ ਕਰਿਓ, ਸ਼ੇਅਰ, ਕਮੈਂਟ ਜ਼ਰੂਰ ਲਿਖਿਓ। ਤੇ ਹੋਰ ਤੁਹਾਨੂੰ ਪਾਸਤੇ ਦੀ ਰੈਸਪੀ ਚਾਹੀਦੀ ਤਾਂ ਜ਼ਰੂਰ ਮੈਂ ਤੁਹਾਨੂੰ ਦੱਸੂੰਗੀ, ਇਟਾਲੀਅਨ ਪਾਸਤਾ। ਓਕੇ ਜੀ, ਸਾਰਿਆਂ ਨੂੰ ਬਾਏ ਬਾਏ।